ਹਾਂਜੀ, ਕਿੱਦਾਂ ਜੀ? ਤੁਸੀਂ ਸਾਰੇ ਜਾਣਦੇ ਵੀ ਇਸ ਵਕਤ ਜਿਹੜੇ ਪੰਜਾਬ ਦੇ ਹਾਲ ਹਾਲਾਤ ਆ, ਬਹੁਤ ਹੀ ਨਾਜ਼ੁਕ ਤੇ ਔਖੀ ਘੜੀ ਦੇ ਵਿੱਚੋਂ ਲੰਘ ਰਹੇ ਆ। ਤੇ ਆਪਣੇ ਜਿਹੜੇ ਵੀਰ ਭਰਾ ਸੇਵਾ ਕਰ ਰਹੇ ਆ, ਸੰਪਰਦਾ ਸੇਵਾ ਕਰ ਰਹੀਆਂ, ਐਨ ਜੀ ਓ ਸੇਵਾ ਕਰ ਰਹੀਆਂ, ਉਹਨਾਂ ਨੂੰ ਸਿਰ ਝੁਕਾ ਕੇ ਪ੍ਰਣਾਮ ਆ, ਕਿਉਂਕਿ ਆਪਣੇ ਘਰ ਦੇ ਕੰਮ ਛੱਡ ਕੇ ਤੇ ਪਾਣੀ ਦੇ ਵਿੱਚ ਪਤਾ ਨਹੀਂ ਉੱਥੇ ਟੋਆ ਮਿਲਣਾ, ਉੱਥੇ ਸੱਪ ਮਿਲਣਾ, ਉੱਥੇ ਕੀ ਮਿਲਣਾ ਵਾ, ਤੇ ਦਿਨ ਰਾਤ ਇੱਕ ਕੀਤੀ ਆ। ਉਹਨਾਂ ਨੂੰ ਜਿੰਨਾ ਵੀ ਪ੍ਰਣਾਮ ਕੀਤਾ ਜਾਵੇ ਓਨਾ ਹੀ ਥੋੜ੍ਹਾ ਵਾ। ਤੇ ਕੁਝ ਕੁ ਲੋਕ ਵਲੋਗਰ ਹੋ ਗਏ, ਸਿਆਸਤਦਾਨ ਹੋ ਗਏ ਤੇ ਜਾਂ ਕੁਝ ਕੁ ਚੋਰ ਲੋਕ ਜਿਨ੍ਹਾਂ ਸਿਰਫ ਪੈਸੇ ਇਕੱਠੇ ਕਰਨੇ ਆ। ਸਿਆਸਤਦਾਨ ਆਪਣੀਆਂ ਵੋਟਾਂ ਬਟੋਰ ਰਹੇ ਆ, ਸਿਆਸਤ ਕਰ ਰਹੇ ਆ, ਉਹਨਾਂ ਨੂੰ ਕਿਸੇ ਨਾਲ ਨਹੀਂ ਆ, ਕੋਈ ਮਰ ਰਿਹਾ, ਕੋਈ ਜੀ ਰਿਹਾ, ਖੁਸਰਾ ਕੋਲ ਪਤਾਸੇ ਪੀ ਰਿਹਾ। ਉਹਨਾਂ ਦੀ ਤਾਂ ਸਿੱਧੀ ਇਹੋ ਕਹਾਣੀ ਆ ਵੀ ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਆ। ਵਲੋਗਰ ਆ, ਉਹ ਸਿਰਫ ਵੱਖ-ਵੱਖ ਐਂਗਲਾਂ ਤੋਂ ਇਮੋਸ਼ਨਲ ਵੀਡੀਓ ਬਣਵਾ ਰਹੇ ਆ ਤੇ ਆਪਣੇ ਪੇਜਾਂ 'ਤੇ ਪਾ ਰਹੇ ਆ, ਵਿਊ ਲੈ ਰਹੇ ਆ ਤੇ ਡਾਲਰ ਕਮਾ ਰਹੇ ਆ। ਉਹਨਾਂ ਨੇ ਵੀ ਕਿਸੇ ਨੂੰ ਕੁਝ ਨਹੀਂ ਦੇਣਾ। ਜਿੰਨੇ ਵੀ ਪੰਜਾਬ ਦੇ ਵਲੋਗਰ ਆ, ਕੁਝ ਚੁਣਿੰਦਾ ਹੋਣਗੇ ਜਿਨ੍ਹਾਂ ਨੇ ਡੋਨੇਸ਼ਨ ਦਿੱਤੀ ਹੋਊਗੀ, ਨਹੀਂ ਤੇ ਜ਼ਿਆਦਾਤਰ ਜਿਹੜੇ ਆ ਸਿਰਫ ਉਹ ਆਪਣੀ ਨਾਲ ਸੰਸਥਾ ਦੇ ਆਉਂਦੇ ਆ, ਆਪਣੀਆਂ ਵੀਡੀਓ ਬਣਾਉਂਦੇ ਆ ਤੇ ਵਿਊ ਲੈਣ ਦੇ ਤੇ ਡਾਲਰ ਕਮਾਉਂਦੇ ਆ। ਬੜਾ ਕਮਾ ਲਿਆ ਇਹਨਾਂ ਨੇ ਪੰਜਾਬ ਦੇ ਸਿਰ ਤੋਂ, ਪਰ ਅਗਾੜੀ ਵੀ ਕਮਾਉਂਦੇ ਰਹਿਣਾ ਵਾ, ਪਤਾ ਨਹੀਂ ਇਹਨਾਂ ਨੇ ਦੇਣਾ ਕੱਖ ਕਿ ਨਹੀਂ ਦੇਣਾ। ਦੂਜੀ ਰਿਕੁਐਸਟ ਆ, ਜਿਹੜਾ ਵੀ ਵੀਰ ਭਰਾ ਕੋਈ ਆਰਮੀ ਦੇ ਵਿੱਚ ਆ, ਪੁਲਿਸ ਦੇ ਵਿੱਚ ਆ ਜਾਂ ਕਿਤੇ ਵੀ ਨੌਕਰੀ ਕਰ ਰਿਹਾ ਜਾਂ ਐਨ ਆਰ ਆਈ ਆ, ਉਹਨਾਂ ਨੂੰ ਇੱਕੋ ਰਿਕੁਐਸਟ ਆ ਵੀ ਰਾਸ਼ਨ ਜਿਹੜਾ ਪੰਜਾਬ ਦੇ ਵਿੱਚੋਂ ਮੁੱਕ ਨਹੀਂ ਸਕਦਾ। ਉਹ ਬਹੁਤ ਵੀਰ ਭਰਾ ਵੰਡ ਰਹੇ ਆ, ਵੰਡਦਾ ਬਣਦਾ ਰਹਿਣਾ ਵਾ ਤੇ ਵੰਡਦਾ ਰਹਿਣਾ ਵਾ। ਸੰਗਤਾਂ ਉਪਰਾਲਾ ਕਰ ਰਹੀਆਂ ਵਾ, ਕਿਸੇ ਚੀਜ਼ ਦੀ ਘਾਟ ਨਹੀਂ ਆ। ਉਹਨਾਂ ਨੂੰ ਰਿਕੁਐਸਟ ਆ ਵੀ ਕਿਸੇ ਅਣਜਾਣ ਬੰਦੇ ਨੂੰ ਪੈਸਾ ਨਾ ਪਾਇਆ ਜਾਵੇ, ਕਿਉਂਕਿ ਹੁਣ ਕਮਾਈ ਦਾ ਸਾਧਨ ਬਣ ਗਿਆ। ਬਹੁਤ ਜਿਹੜੇ ਪਖੰਡੀ ਲੋਕ ਆ, ਜਿਹੜੇ ਹੈਗੇ ਆ ਚੋਰ ਲਾਲਚੀ, ਉਹ ਆਪਣੇ ਬਾਰਕੋਡ ਪਾ ਕੇ ਤੇ ਪੈਸੇ ਮੰਗ ਰਹੇ ਆ ਵੀ ਆਪਾਂ ਮੈਡੀਸਨ ਲੈ ਕੇ ਜਾਣਾ ਵਾ, ਆਪਾਂ ਪਾਣੀ ਲੈ ਕੇ ਜਾਣਾ ਵਾ, ਆਪਾਂ ਲੰਗਰ ਲੰਗਰ ਗੁਰੂ ਦੀ ਕਿਰਪਾ ਨਾਲ ਪੰਜਾਬ ਦੇ ਵਿੱਚੋਂ ਮੁੱਕ ਨਹੀਂ ਸਕਦਾ। ਤੇ ਉਹ ਸਾਡੇ ਵੀਰ ਭਰਾ, ਮਾਵਾਂ, ਭੈਣਾਂ ਘਰੋਂ ਪਕਾ ਪਕਾ ਕੇ ਘਲਾ ਰਹੀਆਂ ਵਾ। ਸਾਨੂੰ ਹੁਣ ਪੈਸੇ ਦੀ ਗਲਤ ਥਾਂ 'ਤੇ ਵਰਤੋਂ ਨਹੀਂ ਕਰਨੀ ਚਾਹੀਦੀ। ਪੈਸਾ ਸਾਂਭ ਕੇ ਰੱਖੋ ਥੋੜ੍ਹਾ ਜਿਹਾ, ਮਹੀਨਾ ਪੰਦਰਾਂ ਦਿਨ ਵੇਟ ਕਰ ਲਓ, ਕਿਉਂਕਿ ਕਈ ਗਰੀਬ ਮਜ਼ਦੂਰ ਕਿਸਾਨ ਵੀਰ ਆ ਜਿਨ੍ਹਾਂ ਦੇ ਘਰ ਢਹਿ ਗਏ ਆ, ਤੇ ਉਹਨਾਂ ਦੀ ਆਪਾਂ ਰਿਪੇਅਰ ਕਰਾਈਏ, ਉਹਨਾਂ ਦੀ ਬਾਂਹ ਫੜੀਏ। ਕਿਉਂਕਿ ਜਿਹੜੇ ਬੰਦੇ ਨੇ ਦਸ ਪੰਦਰਾਂ ਲੱਖ ਰੁਪਈਆ ਲਾ ਕੇ ਸਾਰੀ ਉਮਰ ਦੀ ਕਮਾਈ ਘਰ ਪਾਇਆ, ਉਹਦਾ ਘਰ ਢੱਠ ਗਿਆ, ਉਹ ਦਸ ਸਾਲ ਤੋਂ ਪਹਿਲਾਂ।